ਜੀ ਅਮਰਤਪਾਲ ਦਾ ਪਰਿਵਾਰ ਮੰਨਦਾ ਹੈ ਕਿ ਸਾਡਾ ਪੁੱਤ ਪੰਜਾਬ ਲਈ ਕੁਝ ਕਰ ਸਕਦਾ ਹੈ ਰਾਜਨੀਤੀ ਦੇ ਪੜ ਵਿੱਚ ਆ ਗਿਆ ਜਿੱਤ ਵੀ ਗਿਆ ਤਾਂ ਅਮਰਤਪਾਲ ਦੇ ਪਰਿਵਾਰ ਨੂੰ ਜਾਂ ਉਹਦੇ ਪਿੱਛੇ ਧਰਨ ਵਾਲੀਆਂ ਭੇਡਾਂ ਨੂੰ ਇਹ ਮੰਨਣਾ ਪਊ ਕਿ ਸਾਡੇ ਕੋਲੋਂ ਗਲਤੀ ਹੋਈ ਹੈ ਅਸੀਂ ਕੌਮ ਦੇ ਨਾਂ ਤੇ ਪੰਥ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾਇਆ ਜਦੋਂ ਮੁਹਿੰਮ ਚੱਲੀ ਸੀ ਉਦੋਂ ਸ਼ਰਿਆਮ ਕਿਹਾ ਗਿਆ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਨਹੀਂ ਇਹ ਕਬੂਲ ਕਰਨਾ ਪੈਣਾ ਕਿ ਮੇਰੇ ਕੋਲੋਂ ਗਲਤੀ ਹੋ ਗਈ ਮੈਂ ਭਾਰਤ ਦੇ ਸੰਵਿਧਾਨ ਨੂੰ ਚੈਲੰਜ ਕੀਤਾ ਸੀ ਪਰ ਇਹਨਾਂ ਖੱਜਾਂ ਨੂੰ ਇਹ ਮੰਨਣਾ ਪੈਣਾ ਹੈ ਕਿ ਖਾਲਸਾਣ ਦੇ ਨਾਂ ਤੇ ਜਿਹੜਾ ਸੀ ਲੋਕਾਂ ਦੇ ਵਿੱਚ ਟਕਰਾਰ ਜਾਂ ਟਕਰਾਰ ਪੈਦਾ ਕਰ ਰਹੇ ਹਾਂ ਲੋਕਾਂ ਨੂੰ ਉਭਾਰ ਕੇ ਲੋਕਾਂ ਨੂੰ ਪੁੱਠੇ ਰਸਤੇ ਤੇ ਤੋਰ ਕੇ ਨੌਜਵਾਨੇ ਨੂੰ ਗੁੰਮਰਾਹ ਕਰਕੇ ਇਹ ਸਭ ਕੁਝ ਸਾਨੂੰ ਕਹਿ ਲਈ ਆਪਣੀ ਗਲਤੀ ਮੰਨਣੀ ਪੈਣੀ ਹੈ ਸਿੱਧੇ ਤੌਰ ਤੇ ਇਹ ਕਹਿਣਾ ਪੈਣਾ ਹੈ ਕਿ ਮੈਂ ਬੀਬਾ ਪੁੱਤ ਬਣ ਕੇ ਪੰਜਾਬ ਦੇ ਵਿੱਚ ਰਹਿਵਾਂਗਾ ਮੈਂ ਐਮਪੀ ਬਣ ਗਿਆ ਬੀਬਾ ਪੁੱਤ ਬਣ ਕੇ ਮੈਂ ਸੰਵਿਧਾਨ ਨੂੰ ਮੰਨ ਕੇ ਚੱਲਾਂਗਾ ਮੈਂ ਕੋਈ ਖਾਲਸਤਾਨ ਦੀ ਗੱਲ ਨਹੀਂ ਕਰਾਂਗਾ ਇਹ ਭਾਰਤ ਸਰਕਾਰ ਚਾਹੁੰਦੀ ਹੈ ਇਹ ਮੰਨਣਾ ਪੈਣਾ ਇੱਕ ਬੰਦਾ ਪਾਰਲੀਮੈਂਟ ਵਿੱਚ ਜਾ ਕੇ ਲੋਕ ਸਭਾ ਵਿੱਚ ਜਾ ਕੇ ਪੰਜਾਬ ਦੇ ਮੁੱਦਿਆਂ ਤੇ ਕੁਝ ਵੀ ਨਹੀਂ ਕਰ ਸਕਦਾ ਅਸੀਂ ਇਹ ਰਿਜ਼ਲਟ ਦੇਖ ਚੁੱਕੇ ਹਾਂ ਸਮਝਿਤ ਮਾਨ ਤਕਰੀਬਨ 3 ਵਾਰੀ ਐਮਪੀ ਬਣ ਗਿਆ ਤਕਰੀਬਨ ਤੇ ਉਹਨੇ ਕੀ ਕਰ ਲਿਆ ਉਹਨੂੰ ਹਲੇ ਬੋਲਣ ਦੀ ਅਕਲ ਨਹੀਂ ਆਈ ਕਿਹੋ ਜੀ ਗਾਲੀ ਗਲੋਚ ਉਹ ਪ੍ਰੈਸ ਕਾਨਫਰੰਸ ਕਰਨ ਵੇਲੇ ਕਰਦਾ ਹੈ ਜਾਂ ਆਪਣੀਆਂ ਪ੍ਰਚਾਰਕ ਪ੍ਰਚਾਰਕ ਫੇਰੀ ਦੌਰਾਨ ਆਪਣੀਆਂ ਸਟੇਜਾਂ ਤੇ ਕਰਦਾ ਹੈ ਇਹ ਲੋਕਾਂ ਨੂੰ ਸਭ ਕੁਝ ਪਤਾ ਹੈ ਵੀ ਅਮਰਤਪਾਲ ਵਰਗੇ ਜਿਹੜੇ ਲੋਕਾਂ ਨੂੰ ਬੇਕੂਬ ਬਣਾਉਂਦੇ ਸੀ ਗੁਰਦਾਰੇ ਵਿੱਚੋਂ ਫਰਨੀਚਰ ਕੱਢ ਕੱਢ ਕੇ ਤੋੜਦੇ ਸੀ ਤੇ ਉਹ ਇਥੇ ਸਤਾ ਵਿੱਚ ਆਉਣ ਉਹ ਕਿਵੇਂ ਚੋਣਗੇ ਬਈ ਜਨਕਿ ਸਿੱਧੇ ਤੌਰ ਤੇ ਜਿੰਨੀਆਂ ਵੀ ਗਲਤੀਆਂ ਨੇ ਉਹ ਅਮਰਤਪਾਲ ਤੋਂ ਜਾਂ ਅਮਰਤਪਾਲ ਨੂੰ ਉਭਾਰਨ ਵਾਲਿਆਂ ਤੋਂ ਹੋਈਆਂ ਨੇ ਉਹ ਮੰਨਣੀਆਂ ਪੈਣਗੀਆਂ ਨਹੀਂ ਤਾਂ ਇੱਕ ਮਹੀਨਾ तकरीबन तकरीबन ਬੀਤਣ ਵਾਲਾ ਹੈ ਇੱਕ ਮਹੀਨਾ ਬਾਕੀ ਹੈ 6 ਦਿਨਾਂ ਦੇ ਅੰਦਰ ਅੰਦਰ ਐਮਪੀ ਬਣ ਕੇ ਇਲੈਕਸ਼ਨ ਤੋਂ ਬਾਅਦ ਸੌਂ ਚੁੱਕਣੀ ਪੈਂਦੀ ਹੈ ਤੇ ਨਹੀਂ ਜਿਹੜੀ ਮੈਂਬਰਸ਼ਿਪ ਹੈਗੀ ਹੈ ਐਮਪੀ ਦੀ ਉਹ तकरीबन ਖਤਮ ਹੋ ਜਾਣੀ ਹੈ ਤੇ ਕਿਤੇ ਹੇਮਕੁੰਡ ਜਾ ਕੇ ਅਰਦਾਸ ਕਰਦੇ ਨੇ ਕਿਤੇ ਕਿਤੇ ਜਾ ਕੇ ਅਰਦਾਸ ਕਰਦੇ ਨੇ ਬਹੁਤੇ ਲੋਕਾਂ ਨੇ ਅਰਦਾਸ ਦੇ ਸੰਬੰਧ ਵਿੱਚ ਪੋਸਟਾਂ ਪਾਈਆਂ ਹੋਈਆਂ ਕਿ ਅਜ ਤਾਂ ਅਰਦਾਸ ਵੀ ਕੰਮ ਨਹੀਂ ਆਈ ਕੋਠੀ ਪੈਨਸ਼ਨ ਤਨਖਾਹ ਗਨਮੈਨ ਤਾਂ ਮਿਲਨੇ ਸਭ ਕੁਝ ਜੇ ਬੰਦੇ ਦਾ ਪੁੱਤ ਬਣ ਕੇ ਕਹੂਗਾ ਕਿ ਮੈਂ ਭਾਰਤ ਦੇ ਕਾਨੂੰਨ ਨੂੰ ਮੰਨਦਾ ਮੈਂ ਭਾਰਤ ਦੇ ਸਵਧਾਨ ਨੂੰ ਮੰਨਦਾ ਇਹ ਸਭ ਪੋਸੀਬਲ ਤਾਂ ਹੋਣਾ ਹੈ ਅੱਜ ਜਿੰਨੇ ਵੀ ਪੰਜਾਬ ਦੇ ਐਮਪੀ ਚੁਣੇ ਗਏ ਸੀ 13 ਦੇ 13 ਉਹਨਾਂ ਨੇ ਸੌ ਚੱਕਣੀ ਸੀ ਪਰ 12 ਐਮਪੀ ਨੇ ਸੌ ਚੱਕੀ ਹੈ ਜਿਹੜਾ 13ਵਾਂ ਉਸ ਹੀ ਸੂਰਮਾ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਹੈ ਉਹਦਾ ਨਾਮ ਤੇ ਅਨਾਉਂਸ ਕੀਤਾ ਗਿਆ ਪਰ ਉਹ ਹਾਜ਼ਰ ਨਹੀਂ ਸੀ ਮੈਂ ਅੱਜ ਜਿਹੜੀ ਬੇਨਤੀ ਕਰਨੀ ਨੇ ਥੋੜਾ ਕਰਨੀ ਜਿਹੜਾ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਮੇਰਾ ਕੋਈ ਨਿੱਜੀ ਵਿਰੋਧ ਨਹੀਂ ਅਮਰਤਪਾਲ ਨੂੰ ਲੋਕਾਂ ਨੇ ਖੰਡੂਰ ਸਾਹਿਬ ਤੋਂ ਜਿਤਾਇਆ ਬਹੁਤ ਵੱਡੇ ਮਾਰਜਨ ਦੇ ਨਾਲ ਉਹ ਸੌ ਚੱਕੇ ਉਹਦਾ ਇੱਕ ਕਾਨੂੰਨੀ ਤੌਰ ਤੇ ਉਹਨੂੰ ਹੱਕ ਹੈ ਉਹ ਮਿਲਣਾ ਚਾਹੁੰਦਾ ਪਰ ਮੈਂ ਗੱਲਾਂ ਇਹ ਕਰਨੀਆਂ ਨੇ ਅੱਜ ਕੁਝ ਵਕੀਲ ਸਾਹਮਣੇ ਆਏ ਤੇ ਮੀਡੀਆ ਦੇ ਵਿੱਚ ਚਰਚਾਾਂ ਮਾ ਛੜੀਆਂ ਹੋਈਆਂ ਸੀ ਕਿ ਅਮਰਿਤਪਾਲ ਨਸੌਂ ਕਿਉਂ ਨਹੀਂ ਚੱਕੀ ਜਾਂ ਪੰਜਾਬ ਸਰਕਾਰ ਰਾਹ ਦੇ ਵਿੱਚ ਰੋੜਾ ਬਣਦੀ ਹੈ ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਰਿਪੋਰਟ ਪੰਜਾਬ ਗਵਰਨਮੈਂਟ ਨੇ ਪੰਜਾਬ ਸਰਕਾਰ ਨੇ ਦੇਣੀ ਹੈ ਉਹਦੇ ਮੁਤਾਬਕ ਹੀ ਅੱਗੇ ਸ਼ੁਰੂਤ ਹੋਣੀ ਹੈ ਤੇ ਉਹਨੂੰ ਸੌਂ ਚੱਕਣ ਵਾਸਤੇ ਇਜਾਜ਼ਤ ਮਿਲਣੀ ਹੈ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਦਿੱਲੀ ਵਿੱਚ ਜਾ ਕੇ ਸੌਂ ਚੁੱਕੀ ਜਾਣੀ ਹੈ ਪਰ ਕੁਝ ਜਿਹੜੇ ਸਾਡੇ ਪੰਜਾਬ ਦੇ ਵਿੱਚ ਆਪੋ ਬਣੇ ਚੌਧਰੀ ਨੇ ਉਹਨਾਂ ਦੀਆਂ ਕੁਝ ਮੈਂ ਪਰਤੂਤਾਂ ਤੁਹਾਨੂੰ ਦੱਸਣੀਆਂ ਨੇ ਇਹ ਉਹ ਲੋਕ ਨੇ ਇੱਕ ਪਾਸੇ ਤਾਂ ਕਹਿੰਦੇ ਅਸੀਂ ਰਾਜਨੀਤਿਕਾਂ ਅਸੀਂ ਅਕਲਮੰਦ ਦੂਜੇ ਪਾਸੇ ਇਹ ਰਾਜਨੀਤਿਕ ਹੋਣ ਦੇ ਨਾਂ ਤੇ ਕਿਤੇ ਹੇਮਕੁੰਡ ਜਾ ਕੇ ਅਰਦਾਸ ਕਰਦੇ ਨੇ ਕਿਤੇ ਕਿਤੇ ਜਾ ਕੇ ਅਰਦਾਸ ਕਰਦੇ ਨੇ ਬਹੁਤੇ ਲੋਕਾਂ ਨੇ ਅਰਦਾਸ ਦੇ ਸੰਬੰਧ ਵਿੱਚ ਪੋਸਟਾਂ ਪਾਈਆਂ ਹੋਈਆਂ ਕਿ ਅਜੇ ਤਾਂ ਅਰਦਾਸ ਵੀ ਕੰਮ ਨਹੀਂ ਆਈ ਮੈਂ ਇੱਕ ਬੇਨਤੀ ਕਰਨੀ ਹੈ ਅਰਦਾਸ ਦੇ ਵਿੱਚ ਜਿਹੜੇ ਸ਼ਬਦ ਵਰਤੇ ਨੇ ਉਹਨਾਂ ਜੀਵਨ ਜਿਉਣ ਵਾਲੇ ਗੁਰਮਤਿ ਦੀ ਕਹਿ ਲਈਏ ਫਲਸਫੀ ਨੂੰ ਮੰਨਣ ਵਾਲਿਆਂ ਨੇ ਅਰਦਾਸ ਦੇ ਬੋਲਾਂ ਵਿੱਚ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਜਤ ਆਵੇ ਜਿੱਤ ਆਵਨ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਹ ਤਾਂ ਤਾਂ ਰੱਛਿਆ ਰਾਇਤ ਇਹੋ ਜੇ ਬੰਦ ਹੁੰਦੇ ਸਰਵਾਧੇਪਲੇ ਲਈ ਅਰਦਾਸ ਹੈ ਇੱਚ ਕੋਈ ਦੋਰਾਮਾ ਨਹੀਂ ਤੇ ਅੱਗੇ ਜਾ ਕੇ ਇੱਕ ਬੰਦਾ ਆਉਂਦਾ ਸਿੱਖਾਂ ਦਾ ਮਾਨ ਨੀਮਾ ਮੱਤ ਉੱਚੀ ਮੱਧ ਰੱਖ ਆ ਬਾਹਰ ਗੁਰੂ ਹੁਣ ਜਿਹੜੇ ਬੰਦੇ ਇਹ ਸਿੱਖ ਅਖਵਾਉਂਦੇ ਨੇ ਕਿ ਵਾਕਈ ਇਹਨਾਂ ਦਾ ਮਾਨ ਨੀਮਾ ਮੱਤ ਉੱਚੀ ਹੈ ਜੇ ਮਾਨ ਨੀਮਾ ਹੁੰਦਾ ਮੱਤ ਉੱਚੀ ਹੁੰਦੀ ਇਹਨਾਂ ਨੇ ਅਰਦਾਸ ਦੇ ਬੋਲਾਂ ਨੂੰ ਸਮਝਿਆ ਹੁੰਦਾ ਫਿਰ ਗੁਰੂ ਸਾਹਿਬ ਨੂੰ ਪ੍ਰਕਾਸ਼ ਕਰਕੇ ਪਾਨ ਕੀ ਵਿੱਚ ਇਹ ਠਾਣੇ ਵਿੱਚ ਨਾ ਲੈ ਕੇ ਜਾਂਦੇ ਜਿੱਥੋਂ ਪੰਗਾ ਪਿਆ ਦੂਜੀ ਗੱਲ ਹੋਰ ਕਹਿਣੀ ਹੈ ਜੇ ਅਮਰਤਪਾਲ ਦਾ ਪਰਿਵਾਰ ਮੰਨਦਾ ਹੈ ਕਿ ਸਾਡਾ ਪੁੱਤ ਪੰਜਾਬ ਲਈ ਕੁਝ ਕਰ ਸਕਦਾ ਹੈ ਰਾਜਨੀਤੀ ਦੇ ਪੜ ਵਿੱਚ ਆ ਗਿਆ ਜਿੱਤ ਵੀ ਗਿਆ ਤਾਂ ਅਮਰਤਪਾਲ ਦੇ ਪਰਿਵਾਰ ਨੂੰ ਜਾਂ ਉਹਦੇ ਪਿੱਛੇ ਧਰਨ ਵਾਲੀਆਂ ਭੇਡਾਂ ਨੂੰ ਇਹ ਮੰਨਣਾ ਪੂ ਕਿ ਸਾਡੇ ਕੋਲੋਂ ਗਲਤੀ ਹੋਈ ਹੈ ਅਸੀਂ ਕੌਮ ਦੇ ਨਾਂ ਤੇ ਪੰਤੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾਇਆ ਜਦੋਂ ਮੁਹਿੰਮ ਚੱਲੀ ਸੀ ਉਦੋਂ ਸ਼ਰਿਆਮ ਕਿਹਾ ਗਿਆ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਨਹੀਂ ਇਹ ਕਬੂਲ ਕਰਨਾ ਪੈਣਾ ਕਿ ਮੇਰੇ ਕੋਲੋਂ ਗਲਤੀ ਹੋ ਗਈ ਮੈਂ ਭਾਰਤ ਦੇ ਸੰਵਿਧਾਨ ਨੂੰ ਚੈਲੰਜ ਕੀਤਾ ਸੀ ਤੇ ਅੱਜ ਉਹੀ ਚੈਲੰਜ ਕਬੂਲ ਕਰਨਾ ਪੈਣਾ ਹੈ ਕਿ ਮੇਰੇ ਕੋਲੋਂ ਗਲਤੀ ਹੋਈ ਤੇ ਮੈਨੂੰ ਮਾਫ ਕੀਤਾ ਜਾਵੇ ਇਹ ਗੱਲ ਹੋਰ ਕਹਿਣੀ ਹੈ ਭਾਰਤੀ ਜਿਹੜੀ ਸਰਕਾਰ ਹੈ ਉਹ ਕਦੇ ਨਹੀਂ ਚਾਹੁੰਦੀ ਕਿ ਖਾਲਿਸਤਾਨ ਦੀ ਕੋਈ ਇੱਥੇ ਗੱਲ ਕਰੇ ਜਾਂ ਖਾਲਿਸਤਾਨ ਬਣੇ ਤੇ ਇਹਨਾਂ ਵੱਡੇ ਸੂਰਮਿਆਂ ਨੇ ਵੋਟਾਂ ਲਈਆਂ ਹੀ ਖਾਲਿਸਤਾਨ ਦਾ ਮੁੱਦਾ ਉਠਾ ਕੇ ਆ ਜਾਂ ਇਹ ਕਿਹਾ ਕਿ ਪੰਜਾਬ ਦੇ ਲੋਕ ਗੁਲਾਮ ਨੇ ਆਜ਼ਾਦੀ ਚਾਹੁੰਦੀ ਹੈ। ਆਜ਼ਾਦੀ ਸਾਨੂੰ ਤਾਂ ਮਿਲੂ ਜੇ ਕੋਈ ਖੰਡੂਰ ਸਾਹਿਬ ਤੋਂ ਸਿੱਖ ਕੈਂਡੀਡੇਟ ਜਿੱਤੂਗਾ ਅਮਰਤਪਾਲ ਦਾ ਇਹਨਾਂ ਨੇ ਜਿਹੜਾ ਸੀ ਕਹਿ ਲਈਏ ਉੱਥੇ ਇਹ ਗੱਲਬਾਤ ਕੀਤੀ। ਇਹ ਗੱਲ ਵੀ ਕਬੂਲਣੀ ਪੈਣੀ ਹੈ ਕਿ ਜਿਵੇਂ ਸਰਬਜੀਤ ਨੇ ਕਹਿ ਦਿੱਤਾ ਕਿ ਮੈਂ ਖਾਲਸਾਣ ਦੇ ਨਾਂ ਤੇ ਵੋਟ ਨਹੀਂ ਮੰਗੀ ਜਾਂ ਮੈਂ ਖਾਲਸਾਣ ਦੀ ਗੱਲ ਨਹੀਂ ਕਰਾਂਗਾ ਮੈਂ ਡੈਮੋਕ੍ਰੇਟ ਬੇ ਦੇ ਨਾਲ ਗੱਲ ਕਰਾਂਗਾ ਉਹਨੇ ਇਹ ਪਹਿਲੀ ਕਬੂਲ ਕਰ ਲਿਆ ਅਜ ਨੂੰ ਸੌ ਚੱਕ ਵੀ ਲਈ। ਕੋਈ ਸ਼ੱਕ ਨਹੀਂ। ਪਰ ਇਹਨਾਂ ਖੱਜਾਂ ਨੂੰ ਇਹ ਮੰਨਣਾ ਪੈਣਾ ਹੈ ਕਿ ਖਾਲਸਾਤਨ ਦੇ ਨਾਂ ਤੇ ਜਿਹੜਾ ਸੀ ਲੋਕਾਂ ਦੇ ਵਿੱਚ ਟਕਰਾਰ ਜਾਂ ਟਕਰਾਰ ਪੈਦਾ ਕਰ ਰਹੇ ਹਾਂ ਲੋਕਾਂ ਨੂੰ ਉਭਾਰ ਕੇ ਲੋਕਾਂ ਨੂੰ ਪੁੱਠੇ ਰਸਤੇ ਤੇ ਤੋਰ ਕੇ ਨੌਜਵਾਨੇ ਨੂੰ ਗੁੰਮਰਾਹ ਕਰਕੇ ਇਹ ਸਭ ਕੁਝ ਸਾਨੂੰ ਕਹਿ ਲਈ ਆਪਣੀ ਗਲਤੀ ਮੰਨਣੀ ਪੈਣੀ ਹੈ ਸਿੱਧੇ ਤੌਰ ਤੇ ਇਹ ਕਹਿਣਾ ਪੈਣਾ ਕਿ ਮੈਂ ਬੀਬਾ ਪੁੱਤ ਬਣ ਕੇ ਪੰਜਾਬ ਦੇ ਵਿੱਚ ਰ੍ਹਾਂਗਾ ਮੈਂ ਐਮਪੀ ਬਣ ਗਿਆ ਬੀਬਾ ਪੁੱਤ ਬਣ ਕੇ ਮੈਂ ਸਵਿਧਾਨ ਨੂੰ ਮੰਨ ਕੇ ਚੱਲਾਂਗਾ ਮੈਂ ਕੋਈ ਖਾਲਸਤਾਨ ਦੀ ਗੱਲ ਨਹੀਂ ਕਰਾਂਗਾ ਇਹ ਭਾਰਤ ਸਰਕਾਰ ਚਾਹੁੰਦੀ ਹੈ ਇਹ ਮੰਨਣਾ ਪੈਣਾ ਰਹੀ ਗੱਲ ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਇਹ ਹਮੇਸ਼ਾ ਹੀ ਸਾਨੂੰ ਮੰਨ ਲੈਣਾ ਕਹਿੰਦਾ ਜਿਹੜਾ ਜਿਹੜੀ ਪਾਰਟੀ ਸਤਾ ਵਿੱਚ ਹੁੰਦੀ ਹੈ ਉਹ ਪਾਰਟੀ ਕਦੇ ਨਹੀਂ ਚਾਹੁੰਦੀ ਕਿ ਅਸੀਂ ਇੱਕ ਵਾਰੀ ਬਣ ਗਏ ਦੁਬਾਰਾ ਅਸੀਂ ਨਾ ਬਣ ਗਏ ਜਿਹੜਾ ਇੱਕ ਵਾਰੀ ਸਤਾ ਵਿੱਚ ਆ ਗਿਆ ਉਹ ਚਾਹੁੰਦਾ ਹੈ ਕਿ ਮੈਂ ਬਹੁਤ ਲੰਮਾ ਸਮਾਂ ਜਾਣ ਕੇ ਲੌਂਗ ਟਾਈਮ ਲਈ ਮੈਂ ਸਤਾ ਵਿੱਚ ਰਹਾ ਮਾਂ ਹੁਣ ਪੰਜਾਬ ਸਰਕਾਰ ਕਿਉਂ ਚਾਹੂਗੀ ਵੀ ਅਮਰਤਪਾਲ ਵਰਗੇ ਜਿਹੜੇ ਲੋਕਾਂ ਨੂੰ ਬੇਕੂਬ ਬਣਾਉਂਦੇ ਸੀ ਗੁਰਦਵਾਰੇ ਵਿੱਚੋਂ ਫਰਨੀਚਰ ਕੱਢ ਕੱਢ ਕੇ ਤੋੜਦੇ ਸੀ ਤੇ ਉਹ ਇੱਥੇ ਸਤਾ ਵਿੱਚ ਆਉਣ ਉਹ ਕਿਉਂ ਚਾਹਣਗੇ ਬਈ ਜਨਕਿ ਸਿੱਧੇ ਤੌਰ ਤੇ ਜਿੰਨੀਆਂ ਵੀ ਗਲਤੀਆਂ ਨੇ ਉਹ ਅਮਰਤਪਾਲ ਤੋਂ ਜਾਂ ਅਮਰਤਪਾਲ ਨੂੰ ਉਭਾਰਨ ਵਾਲਿਆਂ ਤੋਂ ਹੋਈਆਂ ਨੇ ਉਹ ਮੰਨਣੀਆਂ ਪੈਣਗੀਆਂ ਨਹੀਂ ਤਾਂ ਇੱਕ ਮਹੀਨਾ ਤਕਰੀਬਨ ਤਕਰੀਬਨ ਬੀਤਣ ਵਾਲਾ ਇੱਕ ਮਹੀਨਾ ਬਾਕੀ ਹੈ 6 ਦਿਨਾਂ ਦੇ ਅੰਦਰ ਅੰਦਰ ਐਮਪੀ ਬਣ ਕੇ ਇਲੈਕਸ਼ਨ ਤੋਂ ਬਾਅਦ ਸੌ ਚੁਕਣੀ ਪੈਂਦੀ ਹੈ ਤੇ ਨਹੀਂ ਜਿਹੜੀ ਮੈਂਬਰਸ਼ਿਪ ਹੈਗੀ ਆ ਐਮਪੀ ਦੀ ਉਹ ਤਕਰੀਬਨ ਖਤਮ ਹੋ ਜਾਣੀ ਹੈ। ਫੁੱਟ ਬਾਅਦ ਵਿੱਚ ਕੋਈ ਵੈਲਿਊ ਨਹੀਂ। ਜਿਹੜੇ ਵੀ ਅਮਰਤਪਾਲ ਦੇ ਪਿੱਛੇ ਅੱਜ ਵੀ ਖਾਲਿਸਤਾਨ ਖਾਲਿਸਤਾਨ ਕਰਨ ਵਾਲੇ ਨੇ ਜਿਹੜੇ ਕਹਿੰਦੇ ਅਸੀਂ ਗੁਲਾਮ ਆ ਸਾਨੂੰ ਆਜ਼ਾਦੀ ਚਾਹੀਦੀ ਉਹਨੂੰ ਸਮਝਣ ਦੀ ਲੋੜ ਹੈ। ਇੱਕ ਬੰਦਾ ਪਾਰਲੀਮੈਂਟ ਵਿੱਚ ਜਾ ਕੇ ਲੋਕ ਸਭਾ ਵਿੱਚ ਜਾ ਕੇ ਪੰਜਾਬ ਦੇ ਮੁੱਦਿਆਂ ਤੇ ਕੁਝ ਵੀ ਨਹੀਂ ਕਰ ਸਕਦਾ ਅਸੀਂ ਇਹ ਰਿਜ਼ਲਟ ਦੇਖ ਚੁੱਕੇ ਹਾਂ ਸਮਜੀਤ ਮਾਨ ਤਕਰੀਬਨ ਤਿੰਨ ਵਾਰੀ ਐਮਪੀ ਬਣ ਗਿਆ ਤਕਰੀਬਨ ਤੇ ਉਹਨੇ ਕੀ ਕਰ ਲਿਆ ਉਹਨੂੰ ਹਲੇ ਬੋਲਣ ਦੀ ਅਕਲ ਨਹੀਂ ਆਈ ਕਿਹੋ ਜੀ ਗਾਲੀ ਗਲੋਚ ਉਹ ਪ੍ਰੈਸ ਕਾਨਫਰੰਸ ਕਰਨ ਵੇਲੇ ਕਰਦਾ ਹੈ ਜਾਂ ਆਪਣੀਆਂ ਪ੍ਰਚਾਰਕ ਪ੍ਰਚਾਰਕ ਫੇਰੀ ਦਾ ਦੌਰਾਨ ਆਪਣੀਆਂ ਸਟੇਜਾਂ ਤੇ ਕਰਦਾ ਹੈ ਇਹ ਲੋਕਾਂ ਨੂੰ ਸਭ ਕੁਝ ਪਤਾ ਹੈ ਜੇ ਸਿਮਰਿਤ ਮਾਨ ਨੇ ਇੱਥੇ ਥੋੜਾ ਬਹੁਤਾ ਰਾਜਨੀਤੀ ਦੇ ਪੜਦੇ ਚਾਕੇ ਕੁਝ ਨਾ ਕੁਝ ਖਟਿਆ ਤਾਂ ਉਹਦੀ ਸ਼ੁਰੂਆਤ ਬੰਦੇ ਮਾਰਨ ਤੋਂ ਹੋਈ ਸੀ ਤੇ ਅਮਰਤਪਾਲ ਦੀ ਵੀ ਇੱਥੋਂ ਹੋਈ ਹੈ ਹੁਣ ਅਵਤਾਰ ਸਿੰਘ ਖੰਡੇ ਦੀ ਮਾਨ ਜਿਹੜੇ ਦੋਸ਼ ਲਾਏ ਨੇ ਉਹਨੇ ਸਿੱਧਾ ਕਹਿਤਾ ਕਿ ਮੇਰੇ ਪੁੱਤ ਦਾ ਕਾਤਲ ਅਮਰਤਪਾਲ ਹੈ ਸ਼ਰਮ ਕਹਿਤਾ ਉਹਨੇ ਤੇ ਅਮਰਤਪਾਲ ਦੀ ਸ਼ੁਰੂਆਤ ਵੀ ਰਾਜਨੀਤੀ ਦੀ ਇੱਕ ਬੰਦਾ ਮਾਰ ਕੇ ਹੋਈ ਹੈ ਹਲੇ ਹੋਰ ਪਤਾ ਨਹੀਂ ਕਿੰਨੇ ਕ ਮਾਰੇ ਹੋਣਗੇ ਤਾਂ ਸੱਚ ਆਉਣਾ ਸਾਹਮਣੇ ਬਾਕੀ ਹੈ ਨਾ ਜਿਹੜੀ ਅੱਜ ਸੌ ਚੁੱਕਣ ਦੀ ਗੱਲਬਾਤ ਹੋਈ ਹੈ ਚਰਚਾਾਂ ਵਿੱਚੜੀਆਂ ਹੋਈਆਂ ਨੇ ਕਿਸੇ ਨੇ ਖੁਦ ਕਿਹਾ ਕਿਸੇ ਨੇ ਖੁਦ ਕਿਹਾ ਪਰ ਮੈਂ ਕੱਲ ਸਾਫ਼ ਕਰ ਦੇਣਾ ਮੈਨੂੰ ਪਤਾ ਤੁਸੀਂ ਗਾਲਾਂ ਕੱਢਣੀਆਂ ਹੁੰਦੀਆਂ ਨੇ ਉਹ ਮੈਂ ਕੁਝ ਨਹੀਂ ਕਹਿਣਾ ਤੁਹਾਡੀ ਮਰਜ਼ੀ ਹੈ ਕਢੋ ਨਾ ਕਢੋ ਅਸੀਂ ਕਿਸੇ ਦਾ ਮੂੰਹ ਕਿਉਂ ਬੰਦ ਕਰੀਏ ਅਸੀਂ ਕਿਸੇ ਨੂੰ ਕਿਉਂ ਚੁੱਪ ਕਰਾਈਏ ਤੁਹਾਡੀ ਜ਼ਬਾਨ ਦੀ ਮਰਜ਼ੀ ਗੰਦੀ ਕਰੋ ਗਾਲਾਂ ਕੱਢਣ ਵਾਲੇ ਪਰ ਜੋ ਕੁਝ ਮੈਂ ਕਿਹਾ ਇਹ ਗੱਲਾਂ ਦੀਆਂ ਮੰਨਣੀਆਂ ਪੈਣਗੀਆਂ ਜੇ ਐਮਪੀ ਬਣ ਕੇ ਲਾਲ ਬੱਤੀ ਵਾਲੀ ਗੱਡੀ ਚਾਹੀਦੀ ਹੈ ਜੇ ਦਿੱਲੀ ਦੇ ਵਿੱਚ ਵਧੀਆ ਕੋਠੀ ਚਾਹੀਦੀ ਹੈ ਜੇ 10-15 ਗਨਮੈਨ ਚਾਹੀਦੇ ਨੇ ਜੇ 2.5 ਲੱਖ ਤਨਖਾਹ ਚਾਹੀਦੀ ਹੈ ਬਾਅਦ ਵਿੱਚ ਪੈਨਸ਼ਨ ਚਾਹੀਦੀ ਹੈ ਤਾਂ ਜੋ ਕੁਝ ਮੈਂ ਕਿਹਾ ਇਹ ਮੰਨਣਾ ਪੈਣਾ ਹੈ ਕੋਠੀ ਪੈਨਸ਼ਨ ਤਨਖਾਹ ਗਨਮੈਨ ਤਾਂ ਮਿਲਣਾ ਸਭ ਕੁਝ ਜੇ ਬੰਦੇ ਦਾ ਪੁੱਤ ਬਣ ਕੇ ਕਹੂਗਾ ਕਿ ਮੈਂ ਭਾਰਤ ਦੇ ਕਾਨੂੰਨ ਨੂੰ ਮੰਨਦਾ ਮੈਂ ਭਾਰਤ ਦੇ ਸਵਿਧਾਨ ਨੂੰ ਮੰਨਦਾ ਇਹ ਸਭ ਪੋਸੀਬਲ ਤਾਂ ਹੋਣਾ ਨਹੀਂ ਜਿੱਥੇ ਮਰਜ਼ੀ ਰੰਗ ਲਿਓ ਅਮਰਪਾਲ ਵਰਗੇ ਤੇ 36 ਆਏ ਨੇ 36 ਹੋਣਗੇ ਇਿੱਥੇ ਕਿਸੇ ਨੇ ਕਿਸੇ ਦੀ ਨਹੀਂ ਸੁਣੀ ਇਹ ਬੇਨਤੀ ਪ੍ਰਵਾਨ ਕਰਿਓ ਔਰ ਲਾਸਟ ਵਿੱਚ ਬੇਨਤੀ ਕਰ ਦੇਣਾ ਕਿਉਂਕਿ ਜਿਹੜੀਆਂ ਭੇਡਾਂ ਅਮਰਤਪਾਲ ਦੇ ਪਿੱਛੇ ਤੁਰਨ ਵਾਲੀਆਂ ਨੇ ਉਹਨਾਂ ਨੂੰ ਸਮਝ ਹਜੇ ਵੀ ਨਹੀਂ ਆਈ ਹਾਲੇ ਵੀ ਨਹੀਂ ਸਮਝ ਰਹੇ ਵੀ ਅਸੀਂ ਇੱਕ ਬੰਦੇ ਨੂੰ ਬਹੁਤ ਵੱਡੇ ਮਾਰਨ ਦੇ ਨਾਲ ਜਿਤਾ ਦਿੱਤਾ ਫਿਰ ਵੀ ਉਹਦੇ ਜਿੱਤਣ ਦੀ ਕੋਈ ਵੈਲਿਊ ਪੈ ਨਹੀਂ ਰਹੀ ਇਹ ਹਲੇ ਵੀ ਭੇਡਾਂ ਨੂੰ ਸਮਝ ਨਹੀਂ ਆ ਰਹੀ ਸਮਝ ਜਾਓ ਹਜੇ ਵੀ ਕੁਝ ਨਹੀਂ ਵਿਗੜਿਆ ਅੱਜ ਲੋਕ ਭੇਡਾਂ ਕਹਿੰਦੇ ਨੇ ਜੇ ਸਮਝ ਲਓਗੇ ਮੰਨ ਲਓਗੇ ਕਿ ਅਸੀਂ ਭੇਡਾਂ ਦੇ ਬਾੜੇ ਵਿੱਚ ਖੜੇ ਹਾਂ ਤਾਂ ਤੁਹਾਨੂੰ ਲੋਕ ਬੰਦੇ ਵੀ ਕਹਿਣਗੇ ਇੱਥੇ ਕੋਈ